ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਸੋਨੂ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਤੁਹਾਨੂੰ ਦਿਖਾਵਾਂਗੇ ਚੰਗੇ ਕੱਦ ਕਾਠ 'ਚ, ਤੇ ਚਾਰ ਤੁਹਾਨੂੰ ਗਾਵਾਂ ਜਿਹੜੀਆਂ ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀਆਂ ਵਾ, ਜਿਹੜੇ ਵੀਰਾਂ ਨੂੰ ਛੋਟੇ ਰੇਟ ਦੀਆਂ ਗਾਵਾਂ ਦੀ ਡਿਮਾਂਡ ਹੁੰਦੀ ਆ। ਤੇ ਇੱਕ ਮੱਝ ਤੇ ਸਾਰੀਆਂ ਸੂਈਆਂ, ਗੱਭਣ ਕੋਈ ਨਹੀਂ ਆ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ,
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ।
ਤੇ ਆ ਮੱਝ ਦੇ ਆਪਣੀ ਜਿੱਡੀ ਲੈਣ ਤੀ ਜੇ,
ਮੱਝ ਦੇ ਆਪਣੀ ਜਿਹੜੀ ਲੈਂਦੀ ਵੇਲੋ। ਹਾਂ, ਇਹ ਨਹੀਂ ਭਾਜੀ ਕੋਈ ਉਦਾਂ ਛੋਟੀ ਗਾ, ਮੂੰਹ ਚੁੱਕ ਕੇ ਕਹੀ ਜਾਣਗੇ ਵੱਡੀਆਂ ਵੇਲੋ, ਉਦਾਂ ਹੀ ਵੱਡੀ ਜੇ।
ਚੰਗੇ ਕੱਦ ਕਾਠ 'ਚ। ਅੱਛਾ, ਕੌਣ ਕਹਿ ਦਿੰਦਾ ਮੂੰਹ ਚੁੱਕ ਕੇ ਵੱਡੀ ਹੈ?
ਹਾਂ, ਨਹੀਂ ਉਦਾਂ ਮੈਂ ਕਿਹਾ ਕਈ ਬੰਦੇ ਵੇਖੀ ਵੀਡੀਓ ਕਹੇ ਕਿ ਬੜੀ ਵੱਡੀ ਆ, ਹੈ ਹੀ ਵੱਡੀ ਵੇਲੋ।
ਅੱਛਾ, ਠੀਕ ਆ।
ਹਾਂ
ਬਾਕੀ ਚਲੋ ਤਰ੍ਹਾਂ ਕੱਦ ਕਾਠ ਚੰਗਾ ਆ ਤੇ ਪਿੱਠ ਪੁੜੇ ਦੇ ਵੀ ਚੰਗੀ ਆ।
ਹਾਂਜੀ।
ਦੱਸ ਦਿਓ ਇਹਦੇ ਬਾਰੇ ਫਿਰ।
ਦੇਖੋ ਵੀਰ ਜੀ, ਦੁੱਧ ਹੈਗਾ ਤੇਰਾਂ ਚੌਦਾਂ ਕਿਲੋ।
ਅੱਛਾ,
ਇਹਦਾ ਮਰ ਗਿਆ ਇਹ ਬੱਚਾ, ਉਹ ਬੁੱਛੀ ਬਣਾਈ ਇਹਦੀ, ਤੇ ਅੱਜ ਬੁੱਛੀ ਬਣੀ ਨੂੰ ਕੋਈ ਪੰਜ ਸੱਤ ਦਿਨ ਹੋ ਗਏ ਜੇ।
ਠੀਕ ਆ। ਅੱਛਾ,
ਹਾਂ, ਤੇ ਦੁੱਧੋਂ ਨਾ ਘੜੀ ਜੇ, ਪਹਿਲੋਂ ਦਿਹਾੜੀ ਦੇ ਦਿਲ ਨਹੀਂ ਲਾਇਆ, ਤੇ ਦੁੱਧੋਂ ਹੁਣ ਕੜੀ ਹੁਣ ਹੋਊਗਾ ਅੱਠ ਵਜੇ ਨੌ ਵਜੇ ਦੁੱਧ।
ਠੀਕ ਹੈ। ਅੱਛਾ, ਅੱਠ ਨੌ ਲੀਟਰ ਹੀ ਆ ਹੁਣ।
ਹਾਂ ਹਾਂ, ਹਜੇ ਦਿਲ ਨਹੀਂ ਲਾਉਂਦੀ ਸਾਡੇ ਕੋਲ, ਪੱਠੇ ਪੁੱਠੇ ਨਹੀਂ ਖਾਂਦੀ।
ਠੀਕ ਆ। ਤੇ ਮਿਲਦੀ ਹੁਣ ਬੂਸ਼ੀ ਦੇ ਹੀ ਆ?
ਹਾਂਜੀ, ਬੁੱਛੀ ਦੇ
ਆਹ ਬੂਸ਼ੀ ਟੰਗੀ ਜੇ ਇਹਦੀ। ਤੇ ਉਸ ਤਰ੍ਹਾਂ ਇਹ ਆ ਵੀ ਹੈਗੀ ਚੰਗੇ ਰਿਕਾਰਡ ਵਾਲੀ ਆ,
ਵੱਡੀ ਮੱਝ ਭਾਜੀ।
ਕੱਦ ਕਾਠ ਚੰਗਾ ਆ।
ਇਹ ਨਹੀਂ ਉਦਾਂ ਦੀ, ਉਦਾਂ ਦੀ ਆ, ਠੰਡੀ ਠੁੰਡੀ ਆ ਉਦਾਂ ਵੀ, ਜਿੰਨਾ ਮਰਜ਼ੀ ਪਿੱਛੇ ਹੋਵੇ, ਠੰਡੀ ਧੀਰੀ ਆ।
ਠੀਕ ਹੈ, ਇਸ ਤਰ੍ਹਾਂ ਹੀ ਪੈ ਜਾ ਭਾਵੇਂ।
ਹਾਂ, ਆਵੇ ਲੱਤਾਂ ਲੁੱਤਾਂ ਮਾਰਨਾ ਨਹੀਂ ਹੈਗੀ ਭਾਜੀ, ਜਿੱਥੇ ਕਲੋਜੂ ਲੱਤ ਨਹੀਂ ਚੁੱਕੂਗਾ ਵੇ।
ਠੀਕ ਹੈ, ਠੀਕ ਹੈ।
ਹਾਂ,
ਚਲੋ ਆਜੋ, ਲੈ ਆਓ ਫਿਰ। ਆਹ ਦੇਖ ਸਕਦੇ ਜੇ ਹਵਾਨੇ ਦਾ ਲਾਗੇ ਤਾਂ, ਬਾਕੀ ਇੱਕ ਵਾਰੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਆ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹੁਣ ਵੀ ਭਾਈ ਚੱਲ ਗਈ ਨਾ ਜੀਜੂ ਮਹੀਨੇ ਲਾ ਲਿਆ ਦਿਲ ਤੁਹਾਨੂੰ ਉਧਰ ਦੀ ਮੈਂ ਕਿਹੜੀ ਦੇਸੀ ਮੱਝ ਆ, ਹੁਣ ਵੀ ਦਿਲ ਲਾ ਲਿਆ ਮੱਝ ਫੇਰ ਤੇਰਾਂ ਚੌਦਾਂ ਕਿਲੋ ਚੱਲ ਜਣੀ ਆ, ਸਿਰਫ ਦਿਲ ਦੁੱਲ ਲਾ ਲਏ।
ਹਾਂਜੀ, ਠੀਕ। ਤੇ ਬਾਕੀ ਇਹ ਆ ਵੀ ਜਿਹੜਾ ਵਾ ਅਗਲੇ ਸੂਏ ਨਾਲ ਫੇਰ ਚੰਗੀ ਮੱਝ ਤਿਆਰ ਹੋ ਜਾਊਗੀ।
ਹੁਣ ਵੀ ਭਾਜੀ ਤਿਆਰ ਅਗਲੇ ਸੂਏ ਹੋਣੀ, ਅਗਲੇ ਸੂਏ ਨੂੰ ਹੁਣ ਵੀ ਮੰਨ ਲਓ, ਹੁਣ ਵੀ ਜੇ ਬੱਚਾ ਹੁੰਦਾ ਨਾ, ਹੁਣ ਵੀ ਭਾਈ ਡੇਢ ਲੱਖ ਦੀ ਮੱਝ ਵੇਚ ਦਿੰਦੇ, ਸਿਰਫ ਬੱਚੇ ਦਾ ਨੂੰ ਵੱਟਾ ਲੱਗਣਾ ਜੀ।
ਹਾਂਜੀ, ਠੀਕ ਆ। ਤੇ ਇਹਦਾ ਮੁੱਲ ਫਿਰ?
ਮੁੱਲ ਤੇ ਭਾਈ ਜੇ ਬੱਚਾ ਵੀ ਫਿਰ ਤੇ ਤੁਹਾਨੂੰ ਪਤਾ ਮੰਡੀ ਕਿਹੜੀ ਕਿਹੜੀ ਮਹਿੰਗੀ ਵਿਕੀ, ਢਾਈ ਲੱਖ ਦੀ ਮੱਝ ਵਿਕੀ ਮੰਡੀ 'ਚ, ਤੁਸੀਂ ਵੇਖਿਆ ਮੰਡੀ ਗਏ ਜੇ।
ਹਾਂਜੀ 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 ਹਾਂਜੀ
ਹਾਂ, ਤੇ ਹੁਣ ਆਪਾਂ ਚਲੋ ਬੱਚਾ ਇੱਕ ਮਰ ਗਿਆ, ਇੱਕ ਆਪਾਂ ਦੇ ਦਾਂਗੇ, ਭਾਅ ਨੂੰ ਦੁੱਧ ਵੀ ਘਟੀ ਆ, ਹੁਣ ਪਝੱਤਰ ਦੀ ਦੇ ਦਾਂਗੇ।
ਹਾਂਜੀ। ਪਝੱਤਰ ਦੀ ਨਾ ਦਈਏ, ਕਰੀਏ ਕੋਈ ਮਾਨਤਾ ਨਾ, ਆਪ ਹੀ ਕਰ ਦਿਓ।
ਦੱਸ ਦਿਓ ਤੁਸੀਂ। ਪਰ ਮੱਝ ਭਾਜੀ ਵੇਖੋ ਨਾ ਕਿੰਨੀ ਮੱਝ ਦਾ ਵੇਖੋ ਤੁਸੀਂ, ਪਿੱਠ ਥੋੜਾ ਵੇਖੋ ਕਿੰਨਾ ਦੀ ਹੈ, ਕੱਦ ਕੁੱਦ ਵੇਖੋ, ਇਹ ਛੋਟੀ ਜੀ ਆ।
ਹਾਂਜੀ, ਕੱਦ ਕਾਠ ਪੱਖੋਂ ਚੰਗੀ ਆ, ਤਰ੍ਹਾਂ ਜਵਾਨ ਆ ਪੂਰੇ।
ਹਾਂ, ਆਹ ਲੋ ਕੱਲ ਗੱਡੀ 'ਚ ਆਈ ਨਾ, ਆ ਲੱਗਦੀ ਆਈ ਨਾਲ ਵੇਖੋ ਸਾਰੀ। ਆਵੇ
ਠੀਕ ਆ।
ਕਿੰਨੇ ਦੀ ਜੱਸ ਨੂੰ ਕਰਨੀ ਫਿਰ?
ਬਹੱਤਰ ਦੀ ਭਾਈ ਦੇ ਦਈਏ।
ਬਹੱਤਰ ਦੀ ਕਿ ਪੂਰੇ ਸੱਤਰ ਦੀ ਦੇ ਦਈਏ?
ਹਾਂਜੀ, ਸੱਤਰ ਦੀ ਭਾਈ ਚਲੋ ਦੇ ਦਾਂਗੇ, ਪਰ ਮੇਰੇ ਘਰੋਂ ਕੋਈ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਇੱਕ ਰੰਗ ਕਾਲੀ ਜਾਵੇ ਲੋ।
ਠੀਕ ਆ। ਤੇ ਬਾਕੀ ਇਹ ਆ ਵੀ ਜਿ ਤੇ ਜਿੱਥੇ ਟਿਕ ਗਈ ਤੇ ਦੁੱਧ ਇਹਨੇ ਚੰਗਾ ਕੱਢੀ ਜਾਣਾ ਆ।
ਇੱਕ ਇੱਧਰ ਦੇਖੋ, ਇੱਕ ਵਾਲ ਨਹੀਂ ਚਿੱਟਾ ਗਾ। ਹਾਂ
ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਆ।
ਹਾਂਜੀ ਹਾਂਜੀ, ਬਾਕੀ ਇੱਕ ਰੰਗ ਕਾਲੀ ਜੇ।
ਤੁਹਾਨੂੰ ਗਾਵਾਂ ਦਿਖਾ ਦਈਏ ਜੀ ਫਿਰ।
ਪਰ ਹੁਣ ਕੈਮਰਾ ਦੀ ਭਾਜੀ, ਮੰਨ ਲਓ ਜੇ ਹੁਣ ਚਲੋ ਮਾਲ ਸੂਈ ਸਵਾਈ ਆ, ਮੰਨ ਲਓ ਜੇ ਨਾ ਵੀ ਹੋਵੇ ਨਾ, ਦੋ ਨੰਬਰ 'ਚ ਵੀ ਪੈਂਹਠ ਹਜ਼ਾਰ ਦੀ ਮੱਝ ਆ।
ਹਾਂਜੀ ਹਾਂਜੀ। ਅੱਛਾ,
ਤੇ ਮੰਨ ਲਓ ਦੇਣ ਦੀ ਕੀ ਲੋੜ ਆ? ਚਵਾਈ ਇੱਕ ਨੰਬਰ ਦੀ, ਕੋਈ ਧਾਰ ਭੂਰ ਛੱਟਾ ਹੋਵੇ, ਆਪਣੀ ਘਾਟ ਵਾਦੀ ਜ਼ਿੰਮੇਵਾਰੀ ਫੁੱਲ ਆ। ਮੰਨ ਲਓ ਥਾਂ ਚੱਲੇ ਦੀ ਸਾਰੀ ਜ਼ਿੰਮੇਵਾਰੀ ਆਪਣੀ ਫੁੱਲ।
ਠੀਕ ਆ। ਠੀਕ ਠੀਕ ਜੀ,
ਤੇ ਦੁੱਧ ਪਿਛਲੇ ਪਾ ਤੇ ਪਤਾ ਫਰਕ ਪੈ ਸਕਦਾ ਉਧਰੋਂ ਦੀ ਜਾ ਕੇ।
ਠੀਕ ਜੀ।
ਹਾਂਜੀ,
ਤੇ ਆਹ ਜਿਹੜੀ ਗਾਂ ਜੇ,
ਇਹ ਗਾਂ ਸੂਈ ਦਾ ਉਹ ਬੱਚਾ ਆ, ਦੁੱਧ ਕੋ ਅੱਠ ਕਿਲੋ ਹੋਇਆ ਜੀ।
ਦੁੱਧ ਕਿੰਨਾ ਜੇ ਇਹਦੇ? ਅੱਠ ਕਿਲੋ ਹੈਗਾ ਪੱਕਾ ਦੁੱਧ?
ਚੋ ਕੇ ਭਾਈ ਖੜੇ ਕਿਹੜੀਆਂ ਸੂਈਆਂ, ਮਤਲਬ ਦੂਜੀਆਂ ਚੋਣ ਦੂਜੀਆਂ ਝੁਕੀਆਂ ਵਾ, ਸੂਈਆਂ ਵਾ।
ਠੀਕ ਆ, ਤੋਰ ਦੋ ਫਿਰ।
ਹਾਂਜੀ,
ਬਾਕੀ ਹੈਗੀ ਚਲੋ ਜਰਸੀ ਜਿਹਾ, ਗਰਮੀਆਂ ਗਰਮੀਆਂ ਇਹਨੇ ਵਧੀਆ ਕਢਾ ਜਾਣੀਆਂ ਵਾ। ਸੱਜਰ ਸੂਈ ਆ, ਮਗਰ ਇਹਦੇ ਵੱਛੀ ਆ। ਵੱਛੀ ਜੇ ਮਗਰ?
ਬੱਚਾ ਬੱਚਾ ਜਾਏ।
ਅੱਛਾ, ਮਗਰ ਵੱਛਾ ਆ। ਵੱਛਾ ਭੁਲੇਖਾ ਲੱਗ ਗਿਆ ਥੋੜੇ। ਆ ਥਾਣੇ ਤੇ ਦੇਖ ਸਕਦੇ ਆਪਾਂ। ਤੇ ਇਹਦਾ ਫਿਰ ਮੁੱਲ ਚੌਵੀ ਹਜ਼ਾਰ ਦੀ।
ਇਹ ਭਾਈ ਦੇ ਦਾਂਗੇ ਚੌਵੀ ਹਜ਼ਾਰ ਦੀ। ਹਾਂ,
ਜੈਸ ਨੋ ਹੀ ਆ।
ਸਾਢੇ ਤੇਈ ਦੇ ਦਾਂਗੇ ਭਾਈ। ਹਾਂ ਨਹੀਂ ਚੋ ਕੇ ਭਾਈ ਖੜੇ ਕਿਹੜੀ, ਮਤਲਬ ਆਪਾਂ ਕਿਹੜੀ ਦੋ ਬੱਚਾ ਛੱਡੇ ਚੋਵੇ ਬੱਚੇ ਦੇ ਮਿਲਦੀ, ਕੋਈ ਵੰਗਾ ਵੰਗਾ ਕੋਈ ਨਹੀਂ।
ਠੀਕ, ਦੁੱਧ ਅੱਠ ਕਿਲੋ ਚਵਾ ਦੋਗੇ ਕਰ? ਹਾਂਜੀ। ਉਸ ਤਰ੍ਹਾਂ ਵੀ ਠੰਡੀ ਧੀਰੀ ਆ ਹਨਾ।
ਹਾਂਜੀ, ਇਹ ਦੁੱਧ ਦੀ ਵੱਛੀ ਜੇ, ਇਹੋ ਦੁੱਧ ਛੇ ਕਿਲੋ ਹੋਊਗਾ ਜੇ।
ਤੇ ਆਹ ਜਿਹੜੀ ਗਾਂ ਜੇ? ਠੀਕ ਹੈ। ਛੇ ਕਿਲੋ ਹੈਗਾ ਪੱਕਾ ਦੁੱਧ।
ਚੋ ਕੇ ਭਾਈ ਖੜੇ, ਮੈਂ ਤੈਨੂੰ ਕਹਿਣ ਡਿਆ ਦੋ ਦੋ ਬਣਾ ਭਾਵੇਂ ਖੜੇ ਚੋ ਕੇ।
ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ ਆਪਾਂ।
ਹਾਂ
ਤੋਰੋ ਫਿਰ ਇਹਨੂੰ। ਸੂਆ ਇਹਦਾ ਪਹਿਲਾ ਹੀ ਆ।
ਹਾਂਜੀ, ਆਹ ਵੇਲੋ ਦੋ ਹੀ ਦੰਦ ਜੇ, ਨਿਗਾਹ ਰੱਖ
ਛੋਟੇ ਰੇਟ ਆ ਜਿਹੜੇ ਹੁਣ ਤੁਹਾਨੂੰ ਦਿਖਾਉਣੇ, ਥੋੜਾ ਮੂੰਹ ਫੜਾਉਣ ਤੋਂ ਕਰਦੀ।
ਆ ਚੌਕੀ ਵਾਲੇ ਤੋੜੇ ਜੇ।
ਚੌਗੀ ਦੇ ਦਹੀਂ ਆ ਜਿਹੜੇ ਕਰਨ। ਠੀਕ ਹੈ,
ਇਹ ਵੀ ਸੀ ਸਾਲ ਬੜੀ ਜਿੱਦਾਂ ਵੰਗਾ ਮਾਰਿਆ ਪਾਓ ਭਾਵੇਂ ਨਾ ਪਾਓ, ਇੱਦਾਂ ਠੰਡੀ ਆ ਉਹ, ਕੋਈ ਲੱਤਾਂ ਲੁੱਤਾਂ ਮਾਰਨ ਵਾਲੀ ਗੱਲ ਹੈਗੀ ਇੱਥੇ।
ਠੀਕ ਹੈ।
ਹਾਂ ਓਏ ਆ ਜਾ, ਕੀ ਪਾਣੀ ਤੇ ਮਾਰ ਪਾਣੀ ਪੀਣਾ ਹੀ ਲਿਆਉਣੇ ਨੂੰ ਬਾਅਦ ਚ।
ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਮੁੱਲ ਫਿਰ ਇਹਦਾ ਵੱਛੀਆਂ ਵਾਲਾ ਕਰ ਦੋ ਫਿਰ।
ਇਹ ਭਾਈ ਦੇ ਦਈਏ ਹਾਂ ਨਾ ਹੀ ਤੇਰਾਂ ਹਜ਼ਾਰ ਦੀ, ਸਾਢੇ ਬਾਰਾਂ ਹਜ਼ਾਰ ਦੀ ਭਾਈ ਦੇ ਦਾਂਗੇ।
ਕਰਦੀ ਛੋਟਾ ਛੋਟਾ ਹੋਰ।
ਹਾਂ ਨਾ ਹੀ।
ਅੱਛਾ, ਠੀਕ ਹੈ।
ਹਾਂ, ਦੁੱਧ ਵੀ ਸੰਘਣਾ ਇਹਦਾ
ਬਾਕੀ ਚਲੋ ਮੌਕੇ ਤੇ ਹੋਰ ਹੋ ਜਾਊਗਾ। ਠੀਕ, ਦੁੱਧ ਇਹ ਆ ਵੀ ਚਲੋ ਇਹਨਾਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਵਾ ਇੱਕ, ਤੇ ਚਲੋ ਉੱਧਰ ਸੱਜਣਾ ਦਾ ਵੀ ਸੰਘਣਾ ਹੁੰਦਾ।
ਆਹ ਭਾਈ, ਇਹ ਸੱਤਾਂ ਮਹੀਨੇ ਗੱਭਣ ਜੇ, ਚੈੱਕ ਕਰਾਈ ਆਪਣੀ ਵੀਡੀਓ ਬਣੀ ਪਈ ਆ।
ਅੱਛਾ, ਸੱਤਾਂ ਮਹੀਨਿਆਂ ਦੀ ਗੱਭਣ ਤੇ ਹੁਣ ਦੁੱਧ ਨਹੀਂ ਦਿੰਦੀ ਹਨਾ।
ਦੋ ਦਿਨ ਦੀ, ਦੋ ਮਹੀਨੇ ਡੇਢ ਸੂੰ ਚ ਰਹਿ ਗਿਆ ਭਾਈ।
ਤੇ ਥਣਾਂ ਦੀ ਪਾਸ ਆ।
ਖਾਣਾ ਪੈ ਪਾਸ ਕਰਕੇ ਲੈਂਦੀ ਆਪਣੀ, ਪਾਸ ਕਰਕੇ ਖੜੀ ਭਾਈ।
ਠੀਕ ਹੈ। ਕਿੰਨਾ ਕੁ ਦੁੱਧ ਵੀਰ ਜੀ ਇਹ ਕੱਢੀ ਜੇ?
ਵੀਰ ਜੀ ਜ਼ਿਆਦਾ ਨਹੀਂ, ਆਪਾਂ ਐਵੇਂ ਬਾਰਾਂ ਤੇਰਾਂ ਕਿਲੋ ਤੇ ਨਹੀਂ, ਦਸ ਕਿਲੋ, ਅੱਠ ਨੌ ਨੌ ਦਸ ਕਿਲੋ ਦਾ ਰਮਾਨ ਨਾਲ ਖੜੀ ਜੋ ਵਧੀਆ ਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂ, ਐਵੇਂ ਆਪਾਂ ਝੂਠ ਕਹੀ ਜਾਈਏ ਭਈ ਪੰਦਰਾਂ ਕਿਲੋ ਦੇਣਾ ਇਹਨੇ, ਤੁਹਾਨੂੰ ਪਤਾ ਸਰੀਰ ਦੇ ਹਿਸਾਬ ਨਾਲ ਪਤਾ ਲੱਗ ਜਾਂਦਾ ਡੰਗਰ ਦਾ।
ਹੂੰ, ਬਾਕੀ ਚਲੋ ਇਹ ਆ ਵੀ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ।
ਇਹਦਾ ਭਾਜੀ ਗਰਮੀਆਂ ਗਰਮੀਆਂ ਸਾਰੀਆਂ ਨੇ ਮਜ਼ੇ ਲਈ ਗਾਂ ਸਿਆਲ ਦੀ ਗਰਮੀ ਵੀ।
ਇਹ ਆ ਵੀ ਚਲੋ ਜੇ ਥੋੜੀ ਸਾਂਭਣੀ ਪੈਣੀ ਆ ਵੀ ਸੌਣ ਤੱਕ ਉਤਰਾ, ਇਹ ਆ ਵੀ ਰਾਜੀ ਹੋ ਜਾਊਗੀ ਜੇ ਕੋਈ ਸਾਂਭਣ ਵਾਲਾ ਕੋਈ ਲੈ ਜੇ।
ਸੱਤਾਂ ਮਹੀਨੇ ਦੀ ਚੈੱਕ ਆਪਣੀ ਕਰਾ ਲਓ ਕੋਈ। ਹਾਂ, ਨਹੀਂ, ਮੇਰੇ ਕੋਲ ਨਾ ਰਾਜੀ ਹੈ ਤਾਂ ਇਹਨੇ ਮੇਰੇ ਕੋਲ ਜੀਨ ਲਾਉਂਦੀ ਆਣ ਕੇ।
ਠੀਕ ਆ।
ਹਾਂ,
ਥਣ ਇਹਦੇ ਵੀ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਤੇ ਇਹਦਾ ਫਿਰ ਮੁੱਲ ਪੰਦਰਾਂ ਹਜ਼ਾਰ ਦੀ।
ਇਹ ਭਾਈ ਦੇ ਦਾਂਗੇ ਪੰਦਰਾਂ ਹਜ਼ਾਰ ਦੀ। ਧੁੰਨ ਵਾਲੀ ਵੱਛੀ ਜੇ, ਦੁੱਧ ਵੀ ਦਾ ਆਂਦੇ ਜਿਹਨਾਂ ਲਈਏ ਵੀ ਲਾਗੋ ਆਂਦੇ ਦੁੱਧ ਵੀ ਚਿੱਟਾ ਹੁੰਦਾ ਮੱਝਾਂ ਵਰਗਾ ਦਾ ਜੀ।
ਹਾਂਜੀ, ਠੀਕ ਹੈ ਜੀ। ਤੇ
ਹਾਂ, ਕੋਈ ਗਰਮੀ ਨਹੀਂ, ਕੋਈ ਚਿੱਚੜ ਨਹੀਂ, ਇਹਨੂੰ ਪਿਆ ਵੇਲੋ ਐ ਚਿੱਚੜਾ ਕਿੰਨਾ ਵੱਜੀ ਹੈ।
ਬਾਕੀ ਹੋਰ ਕਰ ਦੋਗੇ ਮਾਨਤਾਨ ਮੌਕੇ ਤੇ।
ਮਾਂ ਤਨ ਮੌਕੇ ਤੇ ਹੋ ਜਾਊਗਾ।
ਤੇ ਹੁਣ ਆਹ ਜਿਹੜੀ ਗਾਂ ਜੇ?
ਦੇਖੋ ਦੁੱਧ ਚਾਰ ਕਿਲੋ ਜੇ।
ਅੱਛਾ, ਤੋਰ ਤੋਂ ਫਿਰ ਸੂਆ ਇਹਦਾ ਪਹਿਲਾਂ ਹੀ।
ਹਾਂ, ਪਹਿਲਾ ਹੀ।
ਬਾਕੀ ਚਲੋ ਇਹ ਆ ਵੀ ਚਾਹ ਪਾਣੀ ਦਾ ਵੀ ਸਾਰੀ ਜਾਊਗੀ।
ਹਾਂ, ਸੀਲ ਭਾਜੀ ਇਹ ਵੀ ਬੜੀ ਜੇ, ਜਿੱਦਾਂ ਮਰਜ਼ੀ ਇਹਨੂੰ ਚੋ, ਪੰਜ ਦਿਹਾੜੀ ਦੇ ਦਸ ਨਾ ਚੋ।
ਚਾਰ ਕਿਲੋ ਦੁੱਧ ਜਿਹੜਾ ਉਹਨੂੰ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ। ਤੇ ਇਹਦਾ ਫਿਰ ਮੁੱਲ?
ਇਹ ਜਿਹੜਾ ਭਾਈ ਨੌ ਜਾਂ ਸਾਢੇ ਅੱਠ ਹਜ਼ਾਰ ਦੇ ਦਾਂਗੇ ਵੀ।
ਅੱਛਾ,
ਭਾਈ ਇਹ ਗਰਮੀ ਆਉਣ ਡਈ ਆ, ਜਿਹੜਾ ਦੁੱਧ ਮੁੱਲ ਲੈਣਾ ਕਿਸੇ ਨੇ ਰਮਾਨ ਨਾਲ ਘਰੇ ਕੋਈ ਚਾਰ ਪੰਜ ਕਿਲੋ ਚੋ ਕੇ ਚਾਹ ਪਾਣੀ ਪੀਊ ਵਧੀਆ ਨਾਲੇ ਗਾਂ।
ਹਾਂਜੀ, ਠੀਕ ਆ। ਤੇ ਜੇ ਕੋਈ ਆਹ ਗਾਂ ਤੇ ਆਹ ਗਾਂ ਜੋੜਾ ਹੀ ਲੈ ਜੇ ਤੇ ਵੀਹ ਦਾ ਦੇ ਦਈਏ ਫਿਰ?
ਜੇ ਭਾਈ ਕੋਈ ਤਿੰਨੇ ਲੈ ਜੂ ਨਾ, ਭਾਈ ਤਿੰਨੇ ਲੈ ਜੂ ਨਾ, ਤਿੰਨੇ ਦੇ ਦਾਂਗੇ ਬੱਤੀ ਹਜ਼ਾਰ ਦੀਆਂ।
ਜੇ ਕੋਈ ਤਿੰਨੇ ਲੈ ਗਿਆ ਤੇ? ਹਾਂਜੀ। ਅੱਛਾ, ਬੱਤੀ ਹਜ਼ਾਰ ਦੀਆਂ ਤੇ।
ਹਾਂ, ਤੀਹ ਹਜ਼ਾਰ ਦੀਆਂ ਭਾਈ ਤਿੰਨੇ ਦੇ ਦਾਂਗੇ।
ਉਹ ਤੀਹ ਦੀਆਂ ਦੇ ਦਾਂਗੇ ਯਾਰ, ਹੋਰ ਕੀ ਆ।
ਅੱਛਾ, ਤੀਹ ਹਜ਼ਾਰ ਦੀ।
ਹਾਂ, ਮੰਨ ਲਓ ਇਹ ਨਹੀਂ ਜੇ, ਇਹ ਮੰਨ ਲਓ ਸੱਤਾਂ ਮਹੀਨੇ ਦੀ ਗੱਭਣ ਜੇ, ਕੋਲ ਦੁੱਧ ਚਾਰ ਕਿਲੋ ਜੇ, ਉਹ ਬਣੀ ਵੀ ਹੈਗੀ ਜੇ, ਇਹਦੇ ਕੋਲ ਛੇ ਕਿਲੋ ਦੁੱਧ ਜੇ।
ਅੱਛਾ, ਠੀਕ ਠੀਕ ਹੈ। ਤੇ ਬਾਕੀ ਪ੍ਰੇਮ ਸਿੰਘ ਜੀ ਹੋਣੀ ਆਏ ਅੱਜ।
ਹਾਂ, ਬਾਕੀ ਆਪਣਾ ਭਾਈਆ ਵੀ ਆਇਆ ਵਾ ਕੋ।
ਹੂੰ।
ਪ੍ਰੇਮ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੇ?
ਹਾਂ,
ਠੀਕ ਠਾਕ, ਵਧੀਆ ਜੀ।
ਰਿਸ਼ਤੇਦਾਰੀ ਤੁਹਾਡੀ ਫਿਰ?
ਹਾਂਜੀ ਹਾਂਜੀ।
ਰਿਸ਼ਤੇਦਾਰੀ ਵਧੀਆ ਹੈ।
ਠੀਕ ਆ। ਚਲੋ ਇਹ ਮੈਨੂੰ ਲੱਗਦਾ ਤੁਹਾਨੂੰ ਹੀ ਕਹਿੰਦੇ ਆ ਬਾਰ-ਬਾਰ,
ਆਹੋ ਆਹੋ।
ਹਾਂਜੀ, ਇਹ
ਕੋਈ ਨਹੀਂ,
ਵਿੱਚੋਂ ਗੱਲ
ਵੇਖਣ ਆਏ ਆਦੇ ਵੇਖ ਪਏ ਬਾਬਾ ਤੇਰਾ ਬਾਅਦ ਹੀ
ਨਾ
ਗੱਲ ਕਰ ਜਾਂਦੇ ਆ।
ਕੋ।
ਆਇਆ ਹੀ ਨਹੀਂ ਜਿੱਦਾਂ ਦਾ ਇਹਨੇ ਬਣਾਇਆ ਜੁਗਾੜ ਜਿਹਾ।
ਹਾਂਜੀ,
ਅੱਛਾ, ਠੀਕ ਆ।
ਹਾਂਜੀ ਹਾਂਜੀ।
ਸੋਹਣਾ ਬਣਾਤਾ ਆ।
ਵਧੀਆ ਵਧੀਆ, ਸੋਹਣਾ ਜੀ।
ਚਲੋ ਵਧੀਆ ਆ ਕਿ ਚਲੋ ਬਾਕੀ ਇਹ ਆ ਵੀ ਕੋਈ ਪਸ਼ੂਆਂ ਦੀ ਇੱਥੇ ਆ ਕੇ ਚਵਾਈ ਕਰਕੇ
ਹਾਂ।
ਕੋਈ ਨਹੀਂ, ਲੱਗੇ ਹਰੇ ਮਿਸਤਰੀ, ਕੋਈ ਗੱਲ ਨਹੀਂ, ਕੰਮ ਡਿਆ ਚੱਲਣ ਡਿਆ, ਚੱਲਣ ਡਿਆ ਹਜੇ ਕੰਮ।
ਦੱਸ। ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਵੇਚ ਚਾਖ ਕੇ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।